ਸਤਨਾਮੁ ਸ੍ਰੀ ਵਾਹਿਗੁਰੂ ਜੀ ਚਉਪਾਈ ਸਾਹਿਬ ਇੱਕ ਓ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੇ ਦਸਵੇਂ ਕਬਿਓ ਬਾਜ ਬੇਨਤੀ ਚਉਪਾਈ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਜਿਤ ਕੀ ਇੱਛਾ ਤਵ ਚਰਨ ਮੰਦਰ ਹੈ ਹਪਾਰਾ ਆਪ ਨਾ ਜਾਣਕ ਰੂਪ ਪ੍ਰਤਪਾਰਾ ਹਮਰੇ ਦੁਸ਼ਟ ਸਬਦ ਕਾਵ ਗੋ ਆਪ ਆਦਿ ਮਹਾਂ ਉਚਾਪ ਹੋ ਸੁਖੀ ਵਸੈ ਮੋਰੋ ਪਰਵਾਰਾ ਸਿਵ ਸਿਖ ਸਵੈ ਕਰਤਾਰਾ ਮੋਰ ਅਛਾਨ ਜਿ ਕਰਦੇ ਕਰਿ ਗੈ ਸਾ ਬਰਨ ਕੋ ਆਸੰਗਰ ਗੈ ਪੂਰਨ ਹੋਏ ਹਮਾਰੀ ਆਸਾ ਤੋਰ ਪਜਨ ਕੇ ਰਹਿ ਪਿਆਸਾ ਤੁਬਹ ਸ਼ਾਨ ਕਿ ਅਮਰਣਾ ਧਿਆਉ ਜੋ ਵਰ ਚਾਉ ਸੋ ਤੁਮ ਤੇ ਪਾਉ ਸੇਵਾ ਸਿੱਖ ਹਮਾਰੇ ਤਾਰੀ ਹੈ ਜਿਮ ਜਿਨੇ ਸ਼ਾਸਤਰ ਹਮਾਰੇ ਮਾਰੀ ਹੈ ਆਪ ਹਾਥ ਦੈ ਮ제 ਵਰਗੇ ਮਰਨ ਕਾਲ ਕ ਤਰਾਸ਼ਣ ਵਰਗੇ ਹੋ ਜੋ ਸਦਾ ਹਮਾਰੇ ਪਛਾ ਸ਼੍ਰੀ ਅਤੂ ਜੋ ਕਰਿਓ ਰਛਾ ਰਾਖ ਲਿਹੁ ਮੋ ਰਾਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦਰਸ਼ਨ ਕੇ ਹੰਤਾ ਆਦਮੋ ਪੂਰੀ ਚਤੁਰ ਦਰਸ਼ਕੰਤਾ ਕਾਲ ਪਾਏ ਬਨਮਾ ਬਕਤਰਾ ਕਾਲ ਪਾਏ ਸ਼ਿਵ ਜੀ ਉਤਰਾ ਕਾਲ ਪਾਏ ਕ੍ਰਿਸ਼ਨ ਪ੍ਰਕਾਸ਼ਾ ਸਗਲ ਕਾਲ ਕਾ ਕੀ ਆਤਮਾਸ਼ ਜਮਨ ਕਾਲ ਜੋਗੀ ਸਭ ਕੀਓ ਬੇਦਰਾਜ ਬ੍ਰਹਮਾ ਜੋਤੀਓ ਜਮਨ ਕਾਲ ਸਾਲੋ ਸੁਵਾਰਾ ਨਵ ਸ਼িকার ਹੈ ਤਾਹੀ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵਦਾਤ ਜਖ ਨਮ ਜਾਇਓ ਆਦ ਅੰਤੇ ਕੇ ਅਵਤਾਰਾ ਸੋਏ ਗੁਰੂ ਸਭ ਦੇ ਹੋ ਹਮਾਰਾ ਨਮਸਕਾਰ ਜਿਸ ਹੀ ਕੋ ਨ ਮਾਰੀ ਸਗਰ ਪਰਿਆ ਜਿਨਾਂ ਆਪ ਸਵਾਰੇ ਸੇਵਕਨ ਕਾ ਸੇਵਗੁਣ ਸੁਖ ਦੇਉ ਸਤਨਨ ਕਾ ਪਲਮੋ ਬਦਕੇਉ ਘੜ ਘੜ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰਿ ਬਿਸ਼ਾਨਤ ਚੀਟੇ ਤੇ ਗੰਧਰਾ ਸਤੂਤਾ ਸਾਪਰਿ ਕਿਰਪਾ ਦ੍ਰਿਸ਼ਟ ਅਗਰ ਫੂਲਾ ਸ਼ਾਂਤਨੰਦੁ ਭਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰਵਛਨ ਘਟ ਘਟ ਕੇ ਪੜ ਪੜ ਕੇ ਜਾਨੈ ਜਦ ਕਰਖ ਅਖਰਾ ਕਰਤਾਰਾ ਪ੍ਰਜਾ ਤਰਤ ਤਾ ਦੇਹ ਅਪਰਾ ਜਵਾਕਰਖ ਕਰਤ ਹੋ ਕਬ ਨੂੰ ਤੁਮ ਮਹਿਮਲਤ ਦੇਹ ਦੇ ਸਰਬੋ ਜੇ ਤੇ ਬਦਨ ਸ੍ਰਿਸ਼ਟ ਸਵਤਾਰ ਆਪ ਆਪਣੀ ਬੂਝੁ ਚਰੈ ਤੁਮ ਸਾਵਨੀ ਤੇ ਰਹੇਂ ਦਰ ਆਲਮ ਜਾਨਦ ਬੀਦ ਪੀਦ ਰਾਲਮ ਗਰੰਕਾਰ ਨਿਰਵਕਾਰ ਨਰਨਾਮ ਆਦ ਅਨੀਲ ਅਨਾਦ ਸਬ ਤਾ ਕਾਮਨੋ ਚਾਰਤ ਪਿਦਾ ਜਾ ਕੋ ਪੀਵ ਨ ਪਵਤ ਪਿਦਾ ਤਾ ਕਾ ਕਰਪਾ ਹਰਨ ਨਮਾਨਤ ਮਹਾ ਮੂਲ ਹੈ ਗਜ ਪੀਦ ਨ ਜਾਣਤ ਮਹਾ ਦੇਵ ਕੋ ਕਹਿ ਦਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਪੀਵ ਆਪ ਆਪਨੇ ਵਦ ਹੈ ਜੀਤੇ ਬਰਨਤ ਭਿਰ ਭਿਨ ਤੋ ਹੈ ਤੇਤੇ ਉਮਰਾਨ ਖਨ ਜੈ ਅਵਸਾਰ ਕਹਿ ਬੁਝ ਸਜਾ ਵਰਥਮ ਸੰਸਾਰ ਇਕੈ ਰੂਪਨ ਉਸ ਰੂਪਾ ਰੰਗ ਪਿਉ ਰਾਵ ਕਹਿ ਖੂਪਾ ਅੰਡਜ ਜਿਰਜ ਸਿਤਿ ਜਕੀਨੀ ਤਬੇ ਖਾਨ ਬਹੋ ਰਚ ਦੇਨੀ ਕਹੋ ਪੁਰ ਰਾਜਾ ਹੋਇ ਬੈਠ ਕਹੋ ਸਿਵਣ ਪਿਉ ਸੰਗਰ ਕੈਠਾ ਸ agre shrisht dikhaya champa bhav ajwad swaroop swayam bhav avrachami re dum karo sikhovar sikh sangro do jitheth vathrapata sagal maleesh karoran ghatta jia tujh de sharle pare jin ke dusht dauta hove mare ਉਰਹ ਜਵਨ ਪਗ ਪਰੇ ਤੇ ਹਾਰੇ ਦਿਨ ਕੇ ਤੂੰ ਸੰਕਟ ਸਭ ਟਾਰੇ ਜੋ ਕਲਗੁਗ ਮਾਰ ਤੇ ਆਇ ਹੈ 타ਕੇ ਕਾਲ ਨਿਕਟ ਨੇ ਹੈ ਰਚਾ ਹੋਏ ਤਾਹੇ ਸਭ ਕਲਨ ਦੁਸ਼ਟ ਅਰਿਸ਼ਟ ਟਰੀ ਤਿ ਕਲਨ ਕਿਰਪਾ ਦ੍ਰਿਸ਼ਟ ਜਨ ਜਾਹੇ ਨਿ ਹਰਿ ਹੋ ਤਾਕੇ ਤਾ ਕਮ ਹਰ ਹੋ ਰਹਿਦ ਸਿਧ ਆਕਾਰੋਂ ਸ਼ਬ ਹੋਵੇ ਦੁਸ਼ਟ ਆਛ ਸਕ ਨਾ ਕੋਈ ਏਕ ਬਾਰ ਅਜਨਤ ਮੈਸ ਮਹਾਰਾ ਕਾਲ ਪਾਸਤੇ ਤਾਹੂ ਬਾਰ ਜਿਨ ਨਨਾਂ ਉਦੇ ਹਰ ਕਹਾ ਦਾਰ ਦੁਸ਼ਟ ਧੋਖ ਤੇ ਰਹਾ ਰਡਕੇਤ ਮੈਂ ਸ਼ਰਨ ਤੇ ਹਾਰੇ ਆਪ ਹੱਥ ਦੈਲੋ ਹੁ ਮਾਰੇ ਸਰਬ ਥੋਰ ਮੋਹੋ ਸਹਾਈ ਦੁਸ਼ਤ ਦੋਗਤੀ ਲੇਹੁ ਬਚਾਈ ਕਿਰਪਾ ਕਰੇ ਹਾਂ ਬਰਜਗ ਮਤਾ ਗ੍ਰੰਥ ਕਰਾ ਪੂਰਨ ਸੁਭਰਤ ਜਿਲੇ ਵਿਖ ਸਗਲ ਦੇਹੇ ਕੋ ਹਰਕਾਰ ਦੁਸ਼ਤ ਦੋਖਿਨ ਕੋਛੇ ਕਰਤਾ ਸ੍ਰੀਆ ਤੁਝ ਜਪਏ ਦਿਆਲਾ ਪੂਰਨ ਗਰਾ ਗ੍ਰੰਥ ਜਿਤ ਕਲ ਮਨ ਬਾਚਨ ਫਲ ਪਾਵੇ ਸੋਈ ਦੁਖ ਨਾ ਦਸੈ ਬਿਆਪਦ ਕੋਈ ਮਨ ਬਾਚਨ ਫਲ ਪਾਵੇ ਸੋਈ ਦੁਖ ਨਾ ਦਸੈ ਕੀ ਆਪਤ ਕੋਈ ੜਲ ਸੁਣੇ ਗੰਗਜੁ ਆਸ ਰਸਨਾ ਪਾਵੈ ਸੁਣੇ ਮੂਲ ਚਿਤ ਲਾਇ ਚਤੁਰਤਾ ਆਵੈ ਦੁਖ ਦਰਦ ਭਉ ਨਿਕਟ ਨਾ ਤੇ ਨਰਕੇ ਰਹੈ ਹੋ ਜੋ ਆਕੇ ਇਕ ਬਾਣ ਚਉਪੈ ਕੋ ਕਹੈ ਚਉਪੈ ਸੰਬਤ ਸਤਰ ਹੈ ਸਹਿ ਸਫਣੀ ਜੈ ਅਰਧ ਸੈ ਸਫਨ ਤੀਨ ਕਹਿਜੈ ਪਾਦ ਸੁਗੀ ਅਸ਼ਟਮੀ ਰਵਾਰਾ ਤੀਰ ਸੂਦਰਾ ਗਰੰਧ ਸੁਦਾਰਾ ਸਵੇਗਿਆ ਪਾਹੀ ਗਹਿ ਜਉ ਤੇ ਤੁਮਲੇ ਦਵ ਤੇ ਕੋ ਆਖ ਤਰਨ ਹੈ ਆਲਿਉ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹ ਕਹ ਹੈ ਮੈਂ ਦੇਖ ਨਾ ਮਾਨਿਉ ਸਿਮਰਤ ਸਾਸਰ ਵੇਦ ਸਭੈ ਬਹੁ ਭੀਦ ਕਹ ਹੈ ਮੈਂ ਨਾ ਜਾਣਿਉ ਸ੍ਰੀ ਅਸ਼ਪਾਨ ਕਿਰਪਾ ਤੁਮ ਲੇ ਕਰ ਮੈਂ ਨਾ ਕਹਿਉ ਸਭ ਤੋਹੇ ਬਖਾਨਿਉ ਦੁਹਰਾ ਸਗਲ ਦਵਾਰ ਕੋ ਛਡ ਕਹਿ ਗਹਿਉ ਤੁਹਾਰੋ ਦਵਾਰ ਬਾਹੇ ਰਹੀ ਕਿ ਲਾਜ ਅਸ ਸੁਹਾਰ ਸਗਲ ਦਵਾਰ ਕੋ ਸਾਡ ਕੇ ਗੇਹੋ ਦੁਹਾਰੋ ਦਵਾਰ ਮਾਹੀ ਗਹੇ ਕਿਲਾਜ ਅਸ ਗੋਬਿੰਦਾਸੁਹਾਰ ਰਾਮਕਲੀ ਮਹਿਲਾ ਤੇ ਜਾਨ ਅਨੰਦ ਇੱਕ ਉਹ ਅੰਕਾਰ ਸਤਿਗੁਰ ਪ੍ਰਸਾਦ ਅਨੰਦ ਭਿਆ ਮੇਰੇ ਮਾਹੀ ਸਤਿਗੁਰੂ ਮੈਂ ਪਾਇਆ ਸਤਿਗੁਰ ਤੋਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ ਹਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ ਸਦੋ ਤਾਂ ਗਾਵੋ ਹਰੀ ਕੀ ਰਾਮ ਮਨ ਜਨੀ ਵਸਾਇਆ ਕਹ ਨਾਨਕ ਆਨੰਦ ਹੁਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੋ ਹਰਿ ਨਾਲੇ ਹਰਿ ਨਾਲਾ ਰਹੂ ਤੂੰ ਮਨ ਮੇਰੇ ਦੂਖ ਸਭਿ ਸਾਰਨਾ ਅੰਗੇਕਾਰੁ ਭਗਲੇ ਤੇਰਾ ਕਾਰਜ ਸਭ ਸੁਵਾਰਣਾ ਸਵਨਾਗਲਾ ਸਮਰੱਥ ਸਵਾਮੀ ਸੋਖਿ ਆਪਣੇ ਅਵਸਾਰੇ ਕਹ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ ਸਾਚੇ ਸਾਹਿਬਾ ਕੀ ਆਹ ਨਾਹੀ ਕਰਤੇ ਰਹਿ ਕਰਤਾ ਤੇਰਾ ਸਭ ਵਿਚ ਹੈ ਜਿਸ ਦੇਹੇ ਸੁ ਪਾਵੈ ਸੁਦਾ ਸਿ ਸਦਾ ਹਾ ਤੇਰੀ ਨਾਮੁ ਨੁ ਸਾਵੈ ਨਾਮ ਜਿਨ ਕੇ ਮਨੁ ਸਿਆ ਵਾ ਦੇ ਸਬਦ ਕਨੀ ਰੇ ਕਹੈ ਗਾਨ ਸੱਚੇ ਸਾਹਿਬ ਕਿਆ ਨਾਹੀ ਕਰਦੀ ਰਹਿ ਸਾਚਾ ਨਾਮ ਮੇਰਾ ਧਾਰੋ ਸਾਚਾ ਨਾਮ ਧਰ ਮੇਰਾ ਜਿਨਿ ਬੁਖਾਂ ਸਭ ਗਵਾਈਆਂ ਗਰਿ ਸ਼ਾਂ ਸੁਖੁ ਮਨੈ ਉਸਿਆ ਜਿਨਿ ਇਛਾ ਸਭ ਪੁਜਾਈਆਂ ਸਦਾ ਪ੍ਰਭਾਨ ਗਿਤਾ ਗਰਿ ਬਿਟੋ ਜਿਸ ਸੁਵਧਿ ਹੈ ਵਡਿਆng ਕਹੈ ਨਾਨਕ ਉਸ ਨੂੰ ਸੰਤੋ ਸ਼ਬਦ ਆਦ ਰੂਪਿਆਰੋ ਸਾਚਾ ਨਾਮ ਮੇਰਾ ਧਾਰੋ ਵਾਜੇ ਪੰਜ ਸ਼ਬਦ ਕਰਸ ਵਾਗੇ ਕਰਸ ਵਾਗੇ ਸ਼ਬਦ ਵਾਜੇ ਗਲਾਂਜਿਤ ਕਰਤਾ ਰਿਆਂ ਪੰਜ ਦੂਦ ਵਸ ਕਿਤੇ ਕਾਲ ਗੰਗੁ ਮਾਰਿਆ ਤੁਰ ਕਰਪਾ ਆਇ ਤਜਨ ਕਉ ਸੇ ਨਾਮ ਹਰ ਕੇ ਲਾਗੇ ਕਹਿ ਨਾਨਕ ਦੈਸ਼ ਬਹੁਆ ਤਤ ਕਰ ਅਨਹਦ ਵਾਜੇ ਆਨੰਦ ਸੁਨੋੜ ਭਾਗੇ ਹੋ ਸਗਲ ਮਨੋਰਥ ਪੂਰੇ ਪ੍ਰਭ ਪ੍ਰਭ ਪਾਇਆ ਉਤਰੇ ਸਗਲ ਵਿਸੂਰੀ ਦੁਖ ਰੋਸ ਨ ਤਾ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਪਾਏ ਸਰਸੇ ਪੂਰੇ ਗੁਰ ਤਹਿ ਜਾ ਉਨਤੇ ਪੁਨੀਦ ਕਹਤੇ ਪਵਤ ਸਤਿਗੁਰ ਹ ਭਰਪੂਰੇ ਬਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਬਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਨਹਾਦ ਦੂਰੇ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਦਿਵਸ ਰਾਤ ਵਿਦਾਈ ਦਾਇਆ ਖੇਲ ਸਗਲ ਜਗਤ ਚੰਗੀਆਂ ਅੰਗੀਆਂ ਬੁਰਾਈਆਂ ਵਾਚੇ ਤਰਮਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੈ ਦੂਰ ਜਿਨਨੇ ਨਾਮ ਧਿਆਇਆ ਗਏ ਮੁਸਕਤ ਕਾਲ ਨਾਨਕ ਤੇਮ ਕੋ ਜਲੇ ਕੀਤੀ ਛੁੱਟੇ ਨਾਨ ਜਿਨਨੇ ਨਾਮ ਧਿਆਇਆ ਗਏ ਮੁਸਕਤ ਕਾਲ ਨਾਨਕ ਤੇਮ ਕੋ ਜਲੇ ਕੀਤੀ ਛੁੱਟੇ ਨਾਨ ਸਾਲ ਸਾਹਿਬ ਸ੍ਰੀ ਵਾਹਿਗੁਰੂ ਜੀ ਕੀ ਫਤਿਹ